ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਮਟਰਾਂ ਦੇ ਰੇਟ ਦੀ ਤੇ ਨਾਲ ਗੱਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵਧੂਗਾ ਕਿ ਘਟੂਗਾ ਤੇ ਫੈਕਟਰੀ ਨੂੰ ਕੀ ਰੇਟ ਜਾ ਰਿਹਾ ਚਿੱਟਾ ਮਟਰ, ਪੂਰੀ ਗੱਲਬਾਤ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਸੋ ਆਹ ਜਿਹੜੇ ਆਪਣੇ ਮਟਰ ਆ, ਫੁੱਲ ਸੁੱਟ ਆਏ ਆ, ਇਹਨਾਂ ਨੂੰ ਅੱਜ ਤੋਂ 5 ਦਿਨਾਂ ਬਾਅਦ ਆਪਾਂ ਇਹਨੂੰ ਭਰਾਂਗੇ, ਜਦੋਂ ਫਲੀ ਜਿਹੜੀ ਆ ਚੰਗੀ ਤਰ੍ਹਾਂ ਬਣ ਜੂਗੀ। ਜੇ ਆਪਾਂ ਪਹਿਲਾਂ ਭਰ ਦਿੰਦੇ ਆ ਤੇ ਇਹ ਜਿਹੜੇ ਆ ਉੱਥੇ ਰੁਕ ਜਾਣੇ ਆ। ਸੋ ਫਲੀ ਭਰ ਕੇ ਆਪਾਂ ਇਹਨਾਂ ਨੂੰ ਜਿਹੜੇ ਆ ਅੱਜ ਤੋਂ 10-12 ਦਿਨਾਂ ਦੇ ਬਾਅਦ ਜਿਹੜੇ ਆ ਇਹਦੀ ਤੁੜਾਈ ਸ਼ੁਰੂ ਕਰਾਂਗੇ। ਤੇ ਇਹਨਾਂ ਮਟਰਾਂ ਦਾ ਜੇ ਆਪਾਂ ਨੂੰ 20 ਰੁਪਈਏ ਵੀ ਰੇਟ ਮਿਲ ਜਾਂਦਾ ਤੇ ਬਹੁਤ ਵਧੀਆ ਆਪਾਂ ਕਮਾਈ ਕਰ ਸਕਦੇ ਹਾਂ। ਘੱਟੋ ਘੱਟ 45 ਤੋਂ 50 ਕੁਇੰਟਲ ਮਟਰ ਜਿਹੜੇ ਆ ਇਹ ਕਿੱਲੇ ਦੇ ਨਿਕਲਣਗੇ, ਜਿੰਨਾ ਫਲ ਆ। ਤੇ ਰੇਟ ਦੀ ਗੱਲ ਕਰ ਲਈਏ ਤੇ ਰੇਟ ਜਿਹੜਾ ਵਾ ਪਿਛਲੇ ਦਿਨਾਂ ਨਾਲੋਂ ਜਿਹੜਾ ਵਾ 3-4 ਰੁਪਈਏ ਵਧਿਆ ਵਾ। ਪਹਿਲਾਂ ਤਾਂ 12-13 ਰੁਪਈਏ ਜਿਹੜਾ ਵਾ ਰੇਟ ਚੱਲੀ ਜਾਂਦਾ ਸੀ, ਹੁਣ ਫੈਕਟਰੀ ਦਾ ਮਾਲ ਜਿਹੜਾ ਵਾ ਉਹ 14 ਤੋਂ 15 ਰੁਪਈਏ ਜਿਹੜਾ ਚਿੱਟਾ ਹੋਇਆ ਮਟਰ ਵਾ ਉਹ ਫੈਕਟਰੀ ਲੈ ਰਹੀ ਆ। ਹਰੇ ਮਟਰ ਦਾ ਰੇਟ ਜਿਹੜਾ ਵਾ ਉਹ 16 ਤੋਂ 17 ਰੁਪਈਏ ਜਿਹੜਾ ਰੇਟ ਉਹ ਮਾਰਕੀਟ ਦੇ ਵਿੱਚ ਚੱਲ ਰਿਹਾ ਵਾ। ਰੋਜ਼ ਇੱਕ ਅੱਧਾ ਰੁਪਈਆ ਉੱਤੇ ਥੱਲੇ ਹੁੰਦਾ ਰਹਿੰਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਆਪਾਂ ਨੂੰ ਹੋਰ ਜਿਹੜਾ ਵਾ ਵੱਧ ਵੇਖਣ ਨੂੰ ਮਿਲ ਸਕਦਾ, ਕਿਉਂਕਿ ਮਟਰ ਜਿਹੜੇ ਆ ਦਿਨੋਂ ਦਿਨ ਤੁੜਾਈ ਡੇਲੀ ਦੀ ਡੇਲੀ ਹੁੰਦੀ ਆ ਤੇ ਮਟਰ ਦਿਨੋਂ ਦਿਨ ਜਿਹੜੇ ਆ ਉਹ ਮੁੱਕਦੇ ਜਾਂਦੇ ਆ।